ਚੜ੍ਹਦੀ ਕਲਾ 'ਚ ਰਹਿਣਾ, ਚੜ੍ਹਦੀ ਕਲਾ ਵਾਲੀਆਂ ਫੌਜਾਂ ਦੀ ਸੰਗਤ ਕਰਿਆ ਕਰੋ। ਇਸ ਕਰਕੇ ਭਾਈ ਜ਼ਰੂਰ ਮਾਵਾਂ ਭੈਣਾਂ ਨੇ ਬੇਨਤੀ ਪ੍ਰਵਾਨ ਕਰਨੀ। ਹੁਣ ਆਪਾਂ ਇੱਕ ਮਿੰਟ ਰਹਿ ਗਿਆ ਸੰਗਤ ਜੀ। ਲਖਿਆ ਲਰੀ ਸੰਗ ਤੁਰਕਾਨੇ, ਕਹਿੰਦੇ ਮਾਈ ਭਾਗੋ ਜੀ ਆਪਣਾ ਬੜੇ ਜੰਗੀ ਬਿਰਤੀ ਦੇ ਵਿੱਚ ਉਹਨਾਂ ਨੇ ਜੰਗ ਲੜੀ ਹੈ।
ਕੇਤਕ ਕਉ ਲਗੇ ਤਨ ਜਾਣੇ।
ਹਾਂ, ਮਾਤਾ ਮਾਈ ਭਾਗੋ ਜੀ ਦੇ ਜੰਗ ਲੜਦੇ ਹੋਏ ਕੁਝ ਘਾਵ, ਕੁਝ ਜ਼ਖਮ, ਫੱਟ ਵੀ ਜਦੋਂ ਜੰਗ ਲੜ ਰਹੇ ਇੱਥੇ ਬਾਂਹ ਤੇ ਲੱਗ ਗਈ ਸ਼੍ਰੀ ਸਾਹਿਬ ਤੁਰਕਾਂ ਦੀ, ਮੁਸਲਮਾਨਾਂ ਦੀ ਪੱਟ ਤੇ ਲੱਗ ਗਈ, ਪਿੱਠ ਤੇ ਲੱਗ ਗਈ, ਕਿਉਂਕਿ ਉਹ ਪਾਪੀ ਕੀਰਤਨ ਪਿੱਠ ਪਿੱਛੇ ਹੀ ਵਾਰ ਕਰਦੇ ਸੀ। ਇਹ ਖਾਲਸੇ ਦੀ ਮਰਿਆਦਾ ਹੈ, ਸਿੰਘਾਂ ਸੂਰਮਿਆਂ ਦੀ ਮਰਿਆਦਾ ਵੀ ਖਾਲਸਾ ਪਿੱਠ ਪਿੱਛੇ ਵਾਰ ਨਹੀਂ ਕਰਦਾ, ਨਿਹੱਥੇ ਤੇ ਵਾਰ ਨਹੀਂ ਕਰਦਾ, ਧੀ ਭੈਣ ਗਊ ਗਰੀਬ ਤੇ ਵਾਰ ਨਹੀਂ ਕਰਦਾ। ਜਦੋਂ ਕਰਦਾ ਇੱਕ ਤੇ ਚੜ੍ਹ ਕੇ ਵਾਰ ਕਰਦਾ ਔਰ ਗੱਜ ਕੇ ਕਹਿੰਦਾ ਤਿਆਰ ਹੋ ਜਾ ਭਾਈ, ਅਸੀਂ ਆ ਰਹੇ ਹਾਂ। ਇਹ ਹੈ ਖਾਲਸੇ ਦੀ ਮਰਿਆਦਾ। ਖਾਲਸਾ ਚਲੋ ਮਹਾਰਾਜ ਨੇ ਇੱਕ ਪੱਖ ਰੱਖਿਆ ਵੀ ਸ਼ਾਮ ਦਾਮ ਦੰਡ ਪੈ ਕੂਟਨੀਤੀ, ਮਹਾਰਾਜ ਨੇ ਕਿਹਾ ਰਾਜਨੀਤੀ ਨਹੀਂ ਛੱਡਣੀ। ਉਹ ਵੀ ਇੱਕ ਪੱਖ ਹੈ ਉਹ, ਪਰ ਕਿਸੇ ਵਿਸ਼ੇ ਤੇ ਆ ਕੇ ਪਤਾ ਕੋਈ ਹੱਲ ਨਾ ਰਵੇ ਫੇਰ ਉਹ ਆਪਾਂ ਵਰਤਣੀ ਆ। ਇਹ ਨਹੀਂ ਵੀ ਕੋਈ ਵੀ ਗੱਲ ਹੋਏ ਤੇ ਉੱਤੇ ਆਪਾਂ ਅੰਦਰ ਖਾਤੇ ਬੰਦੇ ਦਾ ਟਾਈਮ ਚੁਕਾਉਣ ਲੱਗ ਜਾਈਏ। ਅੱਜ ਕੱਲ੍ਹ ਐਵੇਂ ਹੀ ਹੋ ਰਿਹਾ, ਮੂੰਹ ਤੇ ਕਰਦੇ ਨਹੀਂ, ਅੰਦਰ ਖਾਤੇ ਟਾਈਮ ਚੱਕ ਲੈਣਗੇ, ਰੇਕੀ ਕਰ ਲੈਣਗੇ। ਇਹ ਸੂਰਮਿਆਂ ਵਾਲੀ ਗੱਲ ਨਹੀਂ ਖਾਲਸਾ ਜੀ। ਸੋ ਇਸ ਕਰਕੇ ਇਹ ਸੂਰਮੇ ਦੀ ਨਿਸ਼ਾਨੀ ਨਹੀਂ ਹੈ। ਸੋ ਇਸ ਕਰਕੇ ਭਾਈ ਇਹ ਪਹਿਰਾ ਚੜ੍ਹਦੀ ਕਲਾ 'ਚ ਰਹਿਣਾ ਹੈ।
ਰਹੀ ਜੀਵਤੀ ਬਹੁ ਬਲ ਨਾਹੀ।
ਹਾਂ, ਮਾਤਾ ਜੀ ਦੇ ਫੱਟ ਲੱਗ ਗਏ ਆ, ਫੱਟ ਇੰਨੇ ਕੁ ਲੱਗ ਗਏ ਪਰ ਸਾਹ ਚੱਲ ਰਹੇ ਆ, ਪਰ ਸਰੀਰ 'ਚ ਹੁਣ ਜਾਨ ਨਹੀਂ ਰਹੀ, ਕਿਉਂਕਿ ਸੰਗਤ ਜੀ ਮਾੜੀ ਜਿਹੀ ਕਿਤੇ ਇੱਥੇ ਕੋਈ ਦਾਣਾ ਲੱਗ ਜੇ ਨਾ, ਉਹ ਪੂਰੇ ਸਰੀਰ ਦੀ ਜਾਨ ਖਿੱਚ ਲੈਂਦਾ। ਗੜ ਹੋ ਜਾਵੇ, ਕੋਈ ਪੈਰਾ ਹੋ ਜਾਵੇ, ਫੱਟ ਲੱਗ ਜਾਵੇ, ਉਹ ਪੂਰੇ ਸਰੀਰ ਦੀ। ਹੁਣ ਇਹਨਾਂ ਦੇ ਉਹ ਫੱਟ ਲੱਗ ਗਏ ਆ, ਉਹ ਸਾਰੀ ਜਾਨ ਉਹ ਦਰਦ ਨੇ ਖਿੱਚ ਲਈ ਹੈ, ਪਰ ਬਲ ਨਹੀਂ ਰਿਹਾ ਸਰੀਰ 'ਚ।
ਸ੍ਰੀ ਪਰ ਬਾਪ ਦੇਖਿਓ ਤਾਹੀ।
ਸ੍ਰੀ ਪ੍ਰਭਾਵ ਦੇਖੀਐ ਤਾਹੀ। ਮਹਾਰਾਜ ਉਹ ਸਿੰਘ ਮਹਾਰਾਜ ਨੂੰ ਕਹਿੰਦਾ, ਸੱਚੇ ਪਾਤਸ਼ਾਹ ਜੀ ਹੁਣ ਤੁਸੀਂ ਮਾਈ ਭਾਗੋ ਜੀ ਦੀ ਲਾਜ ਰੱਖੋ, ਤੁਸੀਂ ਦੇਖੋ। ਸੋ ਸੰਗਤ ਜੀ ਇੰਨੀਆਂ ਵਿਚਾਰਾਂ ਕਰਦੇ ਹੋਏ ਦਾਸ ਖੀਮਾ ਦਾ ਜਾਚਕ ਹੈ। ਸੋ ਹੁਣ ਬਾਬਾ ਬਾਜ ਸਿੰਘ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਜਿੰਨੀ ਖੁਸ਼ੀ ਹੈ ਬਾਬਾ ਜੀ ਦੀ, ਦਸ ਮਿੰਟ ਵੀਹ ਮਿੰਟ। ਬਾਬਾ ਸੰਗਤ ਜੀ ਮੈਂ ਤੁਹਾਨੂੰ ਆਪਣੀ ਬੇਨਤੀ ਕਰਾਂ, ਮੇਰਾ ਪੈਰਾ ਬਹੁਤ ਢਿੱਲਾ ਹੋਇਆ ਪਿਆ ਵਾ, ਮਹਾਰਾਜ ਚੜ੍ਹਦੀ ਕਲਾ ਰੱਖੇ, ਤੁਸੀਂ ਵੀ ਮੇਰੇ ਵਾਸਤੇ ਅਰਦਾਸ ਕਰਿਓ। ਪਰ ਇਹ ਬਾਬਾ ਜੀ ਅੱਜ ਬਾਬਾ ਜੀ ਰਾਤੀ ਮਹਾਰਾਜ ਦੀ ਕਿਰਪਾ ਨਾਲ ਆਸਣ ਲਾਇਆ ਮੇਰੇ ਘਰ, ਤੇ ਸਵੇਰੇ ਸਾਢੇ ਚਾਰ ਪੰਜ ਵਜੇ ਅਸੀਂ ਸੁੱਤੇ ਹਾਂ, ਕੁਝ ਤਾਂ ਵੀ ਮੈਂ ਲੇਟ ਹੋ ਗਿਆ। ਬਾਬਾ ਜੀ ਫਿਰ ਸੁੱਖ ਲੈ ਰਹੇ ਸੀ ਤੇ ਮੈਂ ਫਿਰ ਇਹਨਾਂ ਨੂੰ ਉਠਾਇਆ ਨਹੀਂ ਹੈਗਾ, ਤਾਂ ਹੀ ਅਸੀਂ ਸਾਢੇ ਬਾਰਾਂ ਤੋਂ ਥੋੜ੍ਹਾ ਲੇਟ ਹੋ ਗਏ ਹਾਂ। ਫਿਰ ਵੀ ਤੁਸੀਂ ਸੰਗਤ ਨੇ ਸਾਨੂੰ ਬੜਾ ਮਾਣ ਬਖਸ਼ਿਆ, ਸਾਡੇ ਆਇਆਂ ਦੀ ਲਾਜ ਰੱਖੀ ਆ। ਇਹ ਪਿੰਡਾਂ ਦੀ ਤਾਂ ਬੜੀ ਚੰਗੇ ਭਾਗ ਆ ਵੀ ਬੜੀ ਕਿਰਪਾ ਵਾ ਤੁਹਾਡੇ ਤੇ, ਨਹੀਂ ਤੇ ਕੋਈ ਹੋਰ ਸੰਗਤ ਹੁੰਦੀ ਨਾ ਉਹਨੇ ਕਹਿਣਾ ਸੀ ਵੀ ਅਸੀਂ ਐਵੇਂ ਹੀ ਅਸੀਂ ਵਿਹਲੇ ਆ, ਵੀ ਸਾਢੇ ਬਾਰਾਂ ਦਾ ਸਮਾਂ ਦਿੱਤਾ ਸੀ ਉਦੋਂ ਆਂਦੇ ਵੀ ਹੁਣ ਨਹੀਂ ਅਸੀਂ ਜਾਣਾ। ਪਰ ਫਿਰ ਵੀ ਬੜੀ ਤੁਹਾਡੇ 'ਚ ਨਿਮਰਤਾ ਵਾ, ਇੰਨੀ ਕੁ ਮਾਵਾਂ ਭੈਣਾਂ 'ਚ ਇੱਥੇ ਦੀ ਨਿਮਰਤਾ ਵੀ ਮੈਂ ਕਈ ਵਾਰ ਬਾਬਾ ਜੀ ਨੂੰ ਵੀ ਕਹਿੰਦਾ ਆ, ਕਿਸੇ ਵੀਰ ਨੂੰ, ਮੇਰੇ ਚੋਲੇ ਤੱਕ ਮਾਵਾਂ ਭੈਣਾਂ ਢੋ ਲੈਂਦੀਆਂ। ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਬੜਾ ਮਨ ਖੁਸ਼ ਹੋਇਆ ਸੰਗਤ ਜੀ, ਤੁਸੀਂ ਮੇਰੀ ਲਾਜ ਰੱਖੀ ਆ। ਜੇ ਮੈਂ ਮਾਣ ਨਾਲ ਕਿਹਾ ਸੀ ਨਾ ਵੀ ਚਲੋ aagaapur ਦੀ ਸੰਗਤ ਆਪਣਾ ਸਤਿਕਾਰ ਕਰਦੀ ਆ, ਤੇ ਤੁਸੀਂ ਮੇਰੀ ਲਾਜ ਰੱਖੀ ਆ। ਹੁਣ ਜੇ ਜੇ ਬਾਬਾ ਜੀ ਆ ਜਾਂਦੇ ਤੇ ਸੰਗਤ ਨਾ ਹੁੰਦੀ, ਬਾਬਾ ਜੀ ਨੇ ਕਹਿਣਾ ਸੀ ਸਤਨਾਮ ਸਿੰਘ ਜੀ ਤੁਸੀਂ ਤੇ ਬੜੀਆਂ ਫੜਾਂ ਮਾਰਦੇ ਸੀ, ਉੱਥੇ ਤੇ ਕੋਈ ਸੰਗਤ ਹੀ ਨਹੀਂ ਸੀ। ਤੁਸੀਂ ਮੇਰੀ ਲਾਜ ਰੱਖੀ ਆ, ਮੇਰੇ ਕੋਲ ਸ਼ਬਦ ਨਹੀਂ, ਮੈਂ ਸਾਰੀ ਸੰਗਤ ਦਾ ਕਿਹੜੇ ਸ਼ਬਦ ਨਾਲ ਧੰਨਵਾਦ ਕਰ ਸਕਾਂ।
ਸੋ ਬਾਕੀ ਸੰਗਤ ਜੀ, ਪਰਸੋਂ ਸ਼ਾਮ ਨੂੰ ਮੰਜੀ ਸਾਹਿਬ ਦਾਸ ਗਿਆ ਸੀ, ਉੱਥੇ ਸਿੰਘਾਂ ਨੇ ਸਵਾਇਆ ਜੀ ਅੱਧੇ ਗਲਾਸ ਤੋਂ ਵੀ ਅੱਧਾ ਗਲਾਸ ਪ੍ਰਸ਼ਾਦ ਦੇ ਤੌਰ ਤੇ ਨਾ ਸ਼ਹੀਦੀ ਦੇਗਾਂ ਦਾ ਪਹਿਰਾ ਕਰਾਤਾ ਮੈਨੂੰ। ਉਹਦੇ ਕਰਕੇ ਇਸ ਟਾਈਮ ਜੰਗੀ ਮੇਰੀ ਬਿਰਤੀ ਪੂਰੀ ਹੋਈ ਵੀ ਮੈਂ ਤਾਂ ਹੀ ਅੱਜ ਜੰਗੀ ਮਹਾਰਾਜ ਨੇ ਕਥਾ ਕਰਾਈ, ਨਹੀਂ ਤੇ ਉਂਝ ਇਹੋ ਜਿਹੇ ਬਚਨ ਆਮ ਬੰਦਾ ਉਂਝ ਸਿੱਧੇ ਪੈਰੇ 'ਚ ਨਹੀਂ ਕਰ ਸਕਦਾ। ਜਦੋਂ ਸ਼ਹੀਦਾਂ ਦਾ ਪਹਿਰਾ ਲੱਗਾ ਹੋਵੇ, ਦੇਗ ਦਾ ਪਹਿਰਾ ਹੋਇਆ ਹੋਵੇ ਨਾ, ਫੇਰ ਹੀ ਬੰਦਾ ਐਵੇਂ ਅੱਖਾਂ 'ਚ ਅੱਖਾਂ ਪਾ ਕੇ ਗੱਜ ਕੇ ਗੱਲ ਕਰ ਸਕਦਾ। ਮਹਾਰਾਜ ਦੀ ਕਿਰਪਾ ਵਾ। ਸਾਰੀ ਸੰਗਤ ਦਾ ਧੰਨਵਾਦ। ਮਹਾਂਪੁਰਸ਼ ਬਾਬਾ ਗੁਰਮੁਖ ਸਿੰਘ ਜੀ, ਨਿਮਰਤਾ ਦੇ ਪੁੰਜ, ਬ੍ਰਹਮ ਗਿਆਨੀ ਮਹਾਂਪੁਰਸ਼, ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਸੰਗਤ ਜੀ, ਬੜੇ ਚੰਗੇ ਭਾਵ ਨੇ, ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੰਘ। ਇਹ ਜਿਹੜਾ ਜੋਹਰੀ ਆ ਨਾ, ਉਹ ਪਛਾਣ ਸਕਦਾ। ਜਿੰਨਾ ਹੋ ਸਕੇ ਬਾਬਾ ਜੀ ਤੋਂ ਲਾਹਾ ਲਓ, ਸੰਥਿਆ ਕਰੋ ਬਾਬਾ ਜੀ ਤੋਂ ਜਿੰਨਾ ਹੋ ਸਕੇ। ਕਈ ਸਦੀਆਂ ਲੱਗ ਜਾਂਦੀਆਂ, ਫਿਰ ਕੋਈ ਇਹੋ ਜਿਹਾ ਮਹਾਂਪੁਰਸ਼ ਮਹਾਰਾਜ ਕੋਈ ਖੇਡ ਕਰਦੇ ਆ। ਮਹਾਰਾਜ ਬਾਬਾ ਜੀ ਨੂੰ ਐਵੇਂ ਤੰਦਰੁਸਤੀ ਬਖਸ਼ੇ ਤੇ ਆਖਰੀ ਸਾਹ ਤੱਕ ਆਪਣੇ ਚਰਨਾਂ 'ਚ ਜੋੜ ਕੇ ਰੱਖੇ। ਸੋ ਬਾਬਾ ਦਵਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਉਹ ਬਹੁਤ ਸਹਿਯੋਗ ਪਾਉਂਦੇ। ਮੈਂ ਬੇਨਤੀ ਇਹਨਾਂ ਨੂੰ ਹੀ ਕੀਤੀ ਸੀ, ਮੈਂ ਕਿਹਾ ਬਾਬਾ ਜੀ ਵੀ ਮੇਰੀ ਭਾਵਨਾ ਵਾ ਵੀ ਆਪਾਂ ਨਾ ਜੂਨ ਚੁਰਾਸੀ ਦੇ ਸਿੰਘਾਂ ਦਾ ਤੇ ਗੁਰੂ ਅਰਜਨ ਸਾਹਿਬ ਜੀ ਦਾ ਪ੍ਰਸੰਗ ਆਪਾਂ ਇਹ ਮੈਂ ਪਹਿਰਾ ਕਰਾਉਣਾ ਚਾਹੁੰਦਾ। ਸੋ ਬਾਬਾ ਜੀ ਨੇ ਬਾਬਾ ਜੀ ਨਾਲ ਬੇਨਤੀ ਕੀਤੀ ਹੈ, ਸਾਰੀ ਸੇਵਾ ਦਾ ਫਲ ਮੈਨੂੰ ਲੱਗਦਾ ਵੀ ਬਾਬਾ ਜੀ ਨੇ ਹੀ ਮਿਲਣਾ, ਬਾਬਾ ਦਵਿੰਦਰ ਸਿੰਘ ਜੀ। ਮਹਾਰਾਜ ਚੜ੍ਹਦੀ ਕਲਾ ਰੱਖੇ। ਬਾਬਾ ਨਿਰਮੈਲ ਸਿੰਘ ਜੀ, ਉਹ ਵੀ ਬੜਾ ਸਹਿਯੋਗ ਦਿੰਦੇ, ਸਰੀਰ ਕਰਕੇ ਹਾਜ਼ਰੀ ਭਰ ਰਹੇ ਆ, ਸਾਰੀ ਫੌਜਾਂ ਹਾਜ਼ਰੀ ਭਰ ਰਹੀਆਂ। ਸੋ ਸਾਰੇ ਵੀਰਾਂ ਦਾ ਧੰਨਵਾਦ ਭਾਈ, ਮਹਾਰਾਜ ਚੜ੍ਹਦੀ ਕਲਾ ਰੱਖੇ। ਸੋ ਬਾਬਾ ਗੁਰਜੀਤ ਸਿੰਘ ਜੀ ਦਾ ਧੰਨਵਾਦ ਹੈ। ਸੋ ਸਾਰੀ ਸੰਗਤ ਦਾ ਹੀ ਧੰਨਵਾਦ ਹੈ। ਰੋਮ ਰੋਮ ਕਰਕੇ ਦਾਸ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਸੰਗਤ ਦਾ, ਸਾਰੇ ਮਹਾਂਪੁਰਸ਼ਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਰੋਮ ਰੋਮ ਕਰਕੇ ਧੰਨਵਾਦ ਕਰਦਾ। ਸੰਗਤ ਜੀ, ਬਾਣੀ ਦੀ ਵਿਚਾਰ ਕਰਦੇ ਹੋਏ, ਗੁਰ ਇਤਿਹਾਸ ਦੀ ਵਿਚਾਰ ਕਰਦੇ ਹੋਏ ਮੇਰੇ ਤੋਂ ਕੋਈ ਵਾਧੂ ਘਾਟੂ ਬਚਨ ਹੋ ਗਿਆ, ਸਾਡੇ ਸਿੰਘਾਂ ਤੋਂ, ਮਹਾਂਪੁਰਸ਼ਾਂ ਤੋਂ ਹੋ ਗਿਆ ਹੋਵੇ, ਕਿਸੇ ਮਾਂ ਭੈਣਾਂ ਦਾ ਦਿਲ ਦੁਖੀ ਹੋਇਆ ਹੋਵੇ, ਤੇ ਅਸੀਂ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਮਾਫੀ ਮੰਗਦੇ ਹਾਂ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਪ੍ਰਕਾਸ਼। ਹੁਣ ਬਾਬਾ ਬਾਜ ਸਿੰਘ ਜੀ ਦੀ ਖੁਸ਼ੀ, ਜਿੰਨਾ ਮਰਜ਼ੀ ਸਮਾਂ ਲਾਣ, ਇਹਨਾਂ ਦੀ ਕਮਾਈ ਬਹੁਤ ਹੈ, ਇਹਨਾਂ ਦੇ ਜੀਵਨ ਨਿਕਲੇ ਹੋਏ ਸ਼ਬਦ ਜੀਵਨ ਬਦਲਣਗੇ। ਮਹਾਰਾਜ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ ਪ੍ਰਾਣ ਨਾਥ ਨਾਥ ਸਕੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਤਾਰ ਅੰਤ ਕੋ ਮਹਾ ਭਿਆਨ ਨਾਨਕ ਪਾਰ ਉਤਾਰ ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ। ਇੱਕ ਅੱਖਰ ਹਰ ਮਨ ਬਸ ਨਾਨਕ ਹੋਤ ਨਿਹਾਲ, ਫਾਹੇ ਕਾਟੇ ਮਿਟੇ ਗਵਨ ਫਤਿਹ ਭਈ ਮਨ ਜੀਤ। ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੇ ਨਿਤ ਨੀਤ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੁਰਬਰ ਅਕਾਲ ਤੇਗ ਤੇਗ ਫਤਿਹ, ਗੁਰਪੰਥ ਖਾਲਸੇ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਰੋ ਬਾਬਾ ਜੀ ਬਚਨਾਂ।